ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰੱਲਾ ਜੀ, ਮਾਨਸਾ ਜ਼ਿਲ੍ਹੇ ਦਾ ਪਿੰਡ ਆ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਝੋਟੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ? ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
9876620261 ਬਈ।
9876620261, ਪਿੰਡ ਆਪਣਾ?
ਪਿੰਡ ਰੱਲਾ ਵੀਰੇ, ਮਾਨਸਾ ਵੀਰੇ, ਤਹਿਸੀਲ ਵੀ ਮਾਨਸਾ।
ਜ਼ਿਲ੍ਹਾ ਤੇ ਤਹਿਸੀਲ ਵੀ ਮਾਨਸਾ ਜੀ। ਬਰਨਾਲੇ ਤੋਂ ਆਪਣਾ ਪਿੰਡ ਜਿਹੜਾ ਬਰਨਾਲੇ ਤੋਂ ਮਾਨਸਾ ਰੋਡ ਉਹਦੇ ਉੱਤੇ ਆ ਗਿਆ।
ਹਾਂ ਵੀਰੇ।
ਤੇ ਇੱਕ ਝੋਟੀ ਦਿਖਾ ਰਿਹਾ ਬਾਈ, ਕਿਹੜਾ ਸੂਆ?
ਹਾਂ ਵੀਰੇ। ਦੂਜਾ ਸੂਆ ਵੀਰੇ।
ਕਿੰਨੇ ਦਿਨ ਕੱਟ ਜੂ?
ਦਿਨ ਪਏ ਵੀ 10 ਇਹਦੇ।
ਖੋਲੋ ਇਹਨੂੰ, ਤੋਰਾ ਕਰਾਈਏ ਚੈੱਕ। ਚੰਗੀ ਹੈ ਜੀ, ਸਾਈਜ਼ ਫੁੱਲ। ਤੇ ਕਿੰਨਾ ਕੁ ਫਿਰ ਪਹਿਲੇ ਸੂਏ ਦਾ ਦੁੱਧ ਦਿੱਤਾ ਵਾ?
ਦੁੱਧ ਬਈ 11-12 ਕਿਲੋ ਦਿੱਤਾ ਹੋਇਆ ਨੇ ਪਹਿਲੇ।
11 ਤੋਂ 12 ਕਿਲੋ, ਜਾਇਜ਼ ਰੇਟ ਹੋਣ ਵਾਲਾ ਜੀ ਇਹਦਾ। ਤੇ ਭਾਰ ਪਿੱਛੇ ਥਣਾ ਥੁਣਾ ਦੀ ਓਕੇ ਆ ਸਭ।
ਸਾਰੀ ਜ਼ਿੰਮੇਵਾਰੀ ਭਾਰ ਦੀ ਧਾਰ ਦੀ ਬਈ।
ਤੇ ਇਧਰਲੇ ਪਾਸੇ ਥੋੜਾ ਜਿਹਾ ਇੱਕ ਡੰਡਾ ਵੱਜਿਆ ਵਾ ਹਨਾ, ਉਹ ਕੋਈ ਪ੍ਰੋਬਲਮ ਨਹੀਂ।
ਥੋੜਾ ਜਿਹਾ ਥਣ ਵੱਜੀ। ਹਾਂ, ਥੋੜੀ ਬੱਚੀ ਹਨਾ ਉਹ ਉੱਥੇ।
19 21 ਆ ਬਸ, ਆਹ ਦੇਖ ਲਓ, ਦਿਖਾ ਦਈਏ ਤੁਹਾਨੂੰ। ਠੀਕ ਆ, ਤੇ ਕੋਈ ਤੋਰ ਚ ਨਹੀਂ ਨੁਕਸ, ਨਿੱਕੀ ਨਿੱਕੀ ਹੁੰਦੀ ਤੇ ਵੱਜਿਆ ਵਾ ਹਨਾ।
ਹਾਂ, ਪਹਿਲੇ ਛੋਟੇ
ਆਹ ਦੇਖੋ ਜੀ, ਸਾਈਜ਼ ਥਣਾਂ ਦੇ ਹੱਥੀ ਚਵਾਈ ਵਾਲੇ ਚੰਗੇ। ਤੇ ਦਿਨ ਕਿੰਨੇ ਕੱਟ ਜੂ ਬਾਈ?
ਦਿਨ 10 ਪਏ ਨੇ।
10 ਦਿਨ ਬਾਕੀ। ਤੇ ਬਾਕੀ ਦੁੱਧ ਐਤਕੀ ਕਿੰਨਾ ਕੱਢ ਦੂ?
ਦੁੱਧ ਬਈ ਕੱਢ ਦੂ 13-14 ਕਿਲੋ, 13 ਕਿਲੋ ਕੱਢ ਦੂ ਬਈ।
ਓਕੇ, ਕਿੰਨੇ ਪੈਸੇ ਲੈ ਲਾਂਗੇ ਫਿਰ ਇਹਦੇ?
ਇਹਦਾ ਵੀ ਦੇਣ ਲੈਣ 93,000 ਵਿੱਚ ਮਾਨਤਾਨ।
93, ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂ, ਸੀਲ ਸੁੱਤੀ ਬਥੇਰੀ ਆ ਬਈ, 10 ਦਿਨ ਪਏ ਨੇ।
ਓਕੇ ਜੀ।
ਹਾਂ, ਸੀਲ ਸੁੱਤੀ।
ਥਣ ਲੇਵਾ ਨੇੜ ਤੋਂ ਕਰਾ ਦਈਏ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਦੁੱਧ ਨੇ ਵਾਕਈ ਕੱਢ ਦੇਣਾ। ਨੰਬਰ ਫਿਰ?
9876620261।
ਪਿੰਡ ਰੱਲੇ ਤੋਂ ਆਪਾਂ ਵੀਡੀਓ ਕਵਰ ਕਰਕੇ ਦਿੱਤੀ ਆ, ਜ਼ਿਲ੍ਹਾ ਮਾਨਸਾ। ਧੰਨਵਾਦ ਜੀ।